ਪੰਜਾਬ ਦਾ ਮਾਨ ਸੈਂਟਰ ਦਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੇ ਹੋ ਕੇ ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜੀ ਮੀਟਿੰਗ ਤੁਸੀਂ ਲਾਈ ਆ, ਕਿਸ ਮਕਸਦ ਦੇ ਨਾਲ ਜਿਹੜੀ ਮੀਟਿੰਗ ਕੀਤੀ ਜੀ?
ਮੈਂ ਰਜਿੰਦਰ ਸਿੰਘ ਸ਼ੱਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜਿਹੜੀ ਮੀਟਿੰਗ ਆ, ਇਹ ਪਿੰਡ ਠੱਠੀਆਂ ਮਹੰਤਾਂ ਦੇ ਵਿੱਚ ਬਾਬਾ ਕੁੰਡਲ ਦਾਸ ਜੀ, ਬਾਬਾ ਸਾਹਲ ਦਾਸ ਜੀ ਦੇ ਸਥਾਨਾਂ ਦੇ ਉੱਤੇ ਬਹੁਤ ਵੱਡੀ ਮੀਟਿੰਗ ਲੱਗੀ ਆ, ਜੋ ਕਿ ਕਾਮਾਗਾਟਾ ਮਾਰੂ ਜ਼ੋਨ ਸਰਹਾਲੀ ਕਲਾਂ ਦੀ। ਜਿਸ ਤਰ੍ਹਾਂ ਸਾਡਾ ਸ਼ੰਭੂ ਬਾਰਡਰ ਤੇ ਜੋ ਪੱਕਾ ਮੋਰਚਾ ਚੱਲ ਰਿਹਾ, ਉਸ ਦੇ ਸੰਬੰਧੀ ਅੱਜ ਮੀਟਿੰਗ ਲਾ ਕੇ ਬੈਠੇ ਹੋਏ, ਜੋ ਦਸ ਤਰੀਕ ਤੋਂ ਲੈ ਕੇ ਤੇ ਤੀਹ ਤਰੀਕ ਤੱਕ ਵਾਰੀ ਜਿਹੜੀ ਆ ਜ਼ਿਲ੍ਹਾ ਤਰਨਤਾਰਨ ਦੀ ਵਾਰੀ ਆ। ਵੱਡੀ ਗਿਣਤੀ ਦੇ ਵਿੱਚ ਲੋਕ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦਸ ਤਰੀਕ ਨੂੰ ਲੋਕ ਤਰਨਤਾਰਨ ਜ਼ਿਲ੍ਹੇ ਤੋਂ ਰਵਾਨਾ ਸ਼ੰਭੂ ਬਾਰਡਰ ਨੂੰ ਹੋਏ ਸਨ। ਜੋ ਇਹ ਜਿਹੜਾ ਦੂਸਰਾ ਜਥਾ ਵਾ ਸਾਡਾ, ਇਹ ਵੀਹ ਤਰੀਕ ਨੂੰ ਜਿਹੜਾ ਵਾ, ਜਿਨ੍ਹਾਂ ਦੀ ਵਾਰੀ ਤੀਹ ਤਰੀਕ ਤੱਕ ਬਣਦੀ ਆ, ਉਹ ਸ਼ੰਭੂ ਬਾਰਡਰ ਤੇ ਜਿਹੜਾ ਵਾ ਰਵਾਨਾ ਹੋਊਗਾ। ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਵਾ ਉਸ ਮੋਰਚੇ ਦੇ ਵਿੱਚ ਹਾਜ਼ਰੀ ਭਰਨਗੀਆਂ। ਇਹ ਸਾਡਾ ਮੋਰਚਾ ਓਨੀ ਦੇਰ ਤੱਕ ਹਾਜ਼ਰ ਰਹੂਗਾ, ਚੱਲਦਾ ਰਹੂਗਾ, ਜਿੰਨੀ ਦੇਰ ਤੱਕ ਸਾਡਾ ਜੋ ਕਿ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ, ਨਾਲ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਭਾਅ, ਨਾਲ ਜਿਹੜਾ ਸਮੁੱਚਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ, ਅਠਵੰਜਾ ਸਾਲ ਤੋਂ ਬਾਅਦ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਨੂੰ ਪੈਨਸ਼ਨ ਦੀ ਗੱਲ, ਨਾਲ ਆਦਿ ਹੋਰ ਅੱਠ ਮੰਗਾਂ ਨੂੰ ਲੈ ਕੇ ਜਿਹੜਾ ਵਾ ਇਹ ਮੋਰਚਾ ਉਨੀ ਦੇਰ ਤੱਕ ਚੱਲੂਗਾ ਜਿੰਨਾ ਚਿਰ ਤੱਕ ਸਾਰੀਆਂ ਮੰਗਾਂ ਉੱਤੇ ਗੱਲਬਾਤ ਨਹੀਂ ਕੀਤੀ ਜਾਂਦੀ। ਜਿੰਨਾ ਚਿਰ ਇਹਨਾਂ ਸਾਰੀਆਂ ਮਸਲਿਆਂ ਤੇ ਅ, ਹੱਲ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਜਿਹੜਾ ਮੋਰਚਾ ਇਹ ਚੜ੍ਹਦੀ ਕਲਾ ਦੇ ਵਿੱਚ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।